ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Anmol Gagan Maan ਨੂੰ ਲੈ ਕੇ ਬਹੁਤ ਵੱਡੀ ਖਬਰ ਆ ਰਹੀ ਹੈ। 2022 ਦੀਆਂ ਚੋਣਾਂ ਦੇ ਵਿੱਚ Anmol Gagan Maan ਕਹਿੰਦੀ ਹੈ ਕਿ ਮੈਂ 5 ਮਿੰਟਾਂ ਦੇ ਵਿੱਚ MSP ਦੇ ਦੂੰਗੀ, ਟੁਚਕੀ ਮਾਰ ਕੇ ਕਹਿ ਦਿੱਤਾ ਸੀ। ਤਾਂ ਦਰਅਸਲ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵੱਡੀ ਦਰਾਰ ਬਣ ਗਈ ਹੈ ਔਰ ਦੂਜੇ ਪਾਸੇ ਜਿਹੜਾ ਕਿ ਐਕਸ਼ਨ ਹੈ ਉਹ ਵੱਡੇ ਪੱਧਰ ਤੇ ਯਾਨੀ ਆਮ ਆਦਮੀ ਪਾਰਟੀ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ। ਇੱਕ ਪਾਸੇ ਸੀਐਮ ਮਾਨ, ਜਿਹੜੇ ਕਿ ਬੀਤੇ ਦਿਨ ਸੀਐਮ ਮਾਨ ਸਾਹਿਬ ਤੇ ਰੇਡ ਪੈ ਜਾਂਦੀ ਹੈ ਪੰਜਾਬ ਦੇ ਮੁੱਖ ਮੰਤਰੀ ਤੇ, ਕਿ ਦਿੱਲੀ ਦੀਆਂ ਚੋਣਾਂ ਨੂੰ ਲੈ ਕੇ ਉਹਨਾਂ ਨੇ ਵੱਡੇ ਪੱਧਰ ਤੇ ਯਾਨੀ ਇੱਕ ਪੈਸਾ ਵੰਡਿਆ ਗਿਆ। ਉੱਥੋਂ ਉਹਨਾਂ ਦੇ ਵਰਕਰ ਆ ਜਿਹੜੇ ਦਿੱਲੀ ਦੀਆਂ ਝੁੱਗੀਆਂ ਦੇ ਵਿੱਚੋਂ ਆਮ ਨਾਗਰਿਕਾਂ ਨੂੰ ਜਿਹੜਾ ਕਿ ਪੈਸੇ ਵੰਡਦੇ ਫੜੇ ਗਏ ਨੇ। ਦੂਜੇ ਪਾਸੇ ਇੱਕ ਗੋਡਾਊਨ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਸ਼ਰਾਬ ਪੰਜਾਬ ਦੀ ਵਿਸਕੀ ਪਹੁੰਚ ਜਾਂਦੀ ਹੈ, 2069 ਪੇਟੀਆਂ ਪਹੁੰਚ ਜਾਂਦੀਆਂ ਨੇ ਔਰ ਤੀਸਰਾ ਨੰਬਰ Anmol Gagan Maan ਦਾ ਲੱਗ ਗਿਆ। Anmol Gagan Maan ਜਿਹੜੀ ਕਿ ਆਮ ਆਦਮੀ ਪਾਰਟੀ ਦੀ ਐਮਐਲਏ ਹੈ, ਤਾਂ ਉਹਨਾਂ ਦੀ ਜਿਹੜੀ ਕਿ ਹੁਣ ਬਹੁਤ ਵੱਡੀ ਖਬਰ ਆ ਰਹੀ ਹੈ, ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਵਿੱਚ ਦਿਖਾਉਣ ਜਾ ਰਿਹਾ। Anmol Gagan Maan ਨੂੰ ਬਹੁਤ ਸਾਰਾ ਯਾਨੀ ਇੱਕ ਪੰਜਾਬ ਦੇ ਵਿੱਚੋਂ ਬਹੁਤ ਵੱਡਾ ਹੁੰਗਾਰਾ ਮਿਲਿਆ ਸੀ ਪੰਜਾਬ ਦੇ ਲੋਕਾਂ ਦਾ ਕਿ ਉਹਨੂੰ ਇੱਕ ਐਮਐਲਏ ਬਣਾਇਆ। ਕਿਉਂਕਿ Anmol Gagan Maan ਇਸ ਤੋਂ ਪਹਿਲਾਂ ਗਾਇਕਾ ਵੀ ਰਹਿ ਚੁੱਕੀ ਆ ਪੰਜਾਬ ਦੇ ਵਿੱਚ, ਇਹ ਵੀ ਤੁਹਾਨੂੰ ਪਤਾ ਹੈ। ਪਰ ਹੁਣ Anmol Gagan Maan ਸ਼ਿਕੰਜੇ ਦੇ ਵਿੱਚ ਆ ਗਈ ਹੈ। ਕਿਵੇਂ ਆ ਗਈ ਹੈ, ਬਹੁਤ ਵੱਡੀ ਖਬਰ ਹੈ ਜਿਹੜੀ ਕਿ ਇਸ ਨੂੰ ਸਾਂਝਾ ਵੀ ਕਰਨਾ ਜ਼ਰੂਰੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੂੰ ਬਹੁਤ ਯਾਨੀ ਇੱਕ ਚਾਰੇ ਪਾਸਿਓਂ ਘੇਰਿਆ ਜਾ ਰਿਹਾ, ਚਾਰੇ ਪਾਸਿਓਂ ਘੇਰਿਆ ਜਾ ਰਿਹਾ ਕਿ ਯਾਨੀ ਹੁਣ ਪੰਜਾਬ ਦੇ ਵਿੱਚ ਹਾਈ ਕੋਰਟ ਔਰ ਦੂਜੇ ਪਾਸੇ ਸੁਪਰੀਮ ਕੋਰਟ ਬਹੁਤ ਵੱਡੇ ਵੱਡੇ ਐਕਸ਼ਨ ਹੋ ਰਹੇ ਨੇ। ਬਹੁਤ ਸਾਰੀਆਂ ਏਜੰਸੀਆਂ ਵੱਲੋਂ ਵੀ ਐਕਸ਼ਨ ਹੋ ਰਹੇ ਨੇ, ਜਿਹੜੀ ਕਿ ਸੀਬੀਆਈ ਹੈ ਉਹਨਾਂ ਦਾ ਵੀ ਐਕਸ਼ਨ ਹੋ ਰਿਹਾ। ਤਾਂ ਹੁਣ ਜਿਹੜਾ Anmol Gagan Maan ਤੇ ਐਕਸ਼ਨ ਹੋਇਆ, ਕੀ ਹੋਇਆ, ਉਹ ਇਸ ਵੀਡੀਓ ਦੇ ਵਿੱਚ ਤੁਸੀਂ ਜਾਣੋਗੇ। ਤਾਂ ਮੈਂ ਤੁਹਾਨੂੰ ਇਹ ਪਹਿਲਾਂ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ, ਜ਼ਰੂਰੀ ਨੇ। ਤਾਂ ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਗੱਲ ਸਾਂਝੀ ਕਰੂੰਗਾ। ਸੁਣੋ।
ਜਨਤਾ ਪਾਰਟੀ ਦਾ ਸਫਾਇਆ ਕਰ ਸਕੇ। ਜੇਕਰ ਤੀਜੀ ਵਾਰ ਪੂਰੇ ਭਾਰਤ ਵਿੱਚ ਭਾਰਤੀ ਜਨਤਾ ਪਾਰਟੀ ਆ ਗਈ ਤਾਂ ਦੇਸ਼ ਦੇ ਵਿੱਚ ਕਾਨੂੰਨ ਦੀ ਵਿਵਸਥਾ ਡਾਵਾਂਡੋਲ ਹੋਵੇਗੀ, ਲੋਕਤੰਤਰਤਾ ਖਤਮ ਹੋ ਜਾਵੇਗਾ, ਸਾਰਾ ਦੇਸ਼ ਜਿਹੜਾ ਹੈ ਕਾਰਪੋਰੇਟ ਘਰਾਣਿਆਂ ਦੇ ਵਿੱਚ ਚਲਿਆ ਜਾਵੇਗਾ। ਇੱਧਰ Anmol Gagan Maan ਜਿਹੜੀ ਹੈ ਉਹਨੂੰ ਲੈ ਕੇ ਹਵਾਵਾਂ ਤੇਜ਼ ਹੋ ਗਈਆਂ ਨੇ, ਕਿਸੇ ਵੀ ਸਮੇਂ ਉਸ ਨੂੰ ਜੇਲ੍ਹ ਹੋ ਸਕਦੀ ਹੈ, ਕਿਉਂਕਿ ਸੱਤਾ ਦੇ ਨਸ਼ੇ ਵਿੱਚ ਕਾਨੂੰਨ ਦੀਆਂ ਸਾਰੀਆਂ ਹੱਦਾਂ ਦੀ ਜਿਹੜੀ ਹੈ ਮਨਾਹੀ ਕਰਨੀ, ਯਾਨੀ ਕਿ ਹੱਦਾਂ ਟੱਪ ਜਾਣਾ, ਕਾਨੂੰਨ ਨੂੰ ਨਾ ਮੰਨਣਾ, ਇੰਜ ਲੱਗਦਾ ਹੈ ਕਿ ਜਿਵੇਂ ਕਾਨੂੰਨ ਇਹਨਾਂ ਨੇ ਆਪਣੀ ਜੇਬ ਦੇ ਵਿੱਚ ਪਾਇਆ ਹੋਵੇ। ਇਹ ਉਹੀ Anmol Gagan Maan ਹੈ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕਰਦੀ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿ ਜੇਕਰ ਸਾਡੀ ਸਰਕਾਰ ਬਣਦੀ ਹੈ ਤਾਂ ਐਮਐਸਪੀ 5 ਮਿੰਟਾਂ ਵਿੱਚ ਚੁਟਕੀ ਮਾਰ ਕੇ ਕਹਿੰਦੀ ਸੀ ਦਵਾਵਾਂਗੇ, ਕਹਿੰਦੀ ਬਣਾਓ ਸਾਡੀ, ਫਿਰ ਦੇਖੋ ਸਾਡੇ ਕੰਮ। ਇਹ ਵੀ ਅਨਮੋਲ ਗਗਨ ਮਾਨ ਹੈ ਜਿਸ ਨੇ ਅਚਲ ਅਤੇ ਅਚਲ ਜਾਇਦਾਦ ਬਣਾਈ ਪਿਛਲੇ 2.5 ਸਾਲਾਂ ਵਿੱਚ। ਇਸ ਕਰਕੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਇਸ ਕੋਲੋਂ ਕੈਬਨਿਟ ਮੰਤਰੀ ਦਾ ਅਹੁਦਾ ਵੀ ਖੋਇਆ, ਇਸ ਦੀ ਥਾਂ ਤੇ ਕੈਬਨਿਟ ਮੰਤਰੀ ਹੋਰ ਬਣਾ ਦਿੱਤਾ।
ਜਿਹੜੀ ਹੁਣ ਅਨਮੋਲ ਗਗਨ ਮਾਨ ਹੈ, ਪੰਜਾਬ ਦੀ ਇੱਕ ਗਾਇਕਾ ਵੀ ਰਹੀ ਹੈ, ਤੁਸੀਂ ਸਾਰਿਆਂ ਨੇ ਸੁਣਿਆ ਵੀ ਹੋਣਾ, ਤਾਂ ਪੰਜਾਬ ਦੀ ਇਸ ਗਾਇਕਾ ਦੇ ਉੱਪਰ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ। ਉਹਦੇ ਉੱਤੇ ਬਹੁਤ ਵੱਡੇ ਇਲਜ਼ਾਮ ਲੱਗੇ ਨੇ। ਉਹਨਾਂ ਨੇ ਬਹੁਤ ਵੱਡੀ ਇੱਕ ਜਾਇਦਾਦ ਦਾ ਵੀ ਯਾਨੀ ਇੱਕ ਗਲਤ ਤਰੀਕੇ ਦੇ ਨਾਲ ਕਹਿੰਦੇ ਵੀ ਉਹਨੇ ਜਾਇਦਾਦ ਬਣਾਈ ਹੈ, ਬਹੁਤ ਸਾਰੇ ਕਿੱਲੇ ਜ਼ਮੀਨ ਦੇ ਬਣਾਏ ਨੇ, ਬਹੁਤ ਸਾਰਾ ਪੈਸਾ ਵੀ ਫਰਾਡ ਤਰੀਕੇ ਦੇ ਨਾਲ ਹਾਸਲ ਕੀਤਾ, ਇਹ ਖਬਰਾਂ ਕਹਿ ਰਹੀਆਂ ਨੇ। ਔਰ ਦੂਜੇ ਪਾਸੇ ਅਨਮੋਲ ਗਗਨ ਮਾਨ ਨੂੰ ਜੇਲ੍ਹ ਵੀ ਹੋ ਸਕਦੀ ਹੈ, ਕਿਉਂਕਿ ਬਹੁਤ ਵੱਡਾ ਐਕਸ਼ਨ ਹੋ ਰਿਹਾ ਚਾਰੇ ਪਾਸਿਓਂ। ਆਮ ਆਦਮੀ ਪਾਰਟੀ ਦੇ ਵਿੱਚ ਬੇਹੱਦ ਜ਼ਿਆਦਾ ਭੁਚਾਲ ਆ ਗਿਆ। ਤਾਂ ਮੈਨੂੰ ਐਂ ਲੱਗਦਾ ਕਿ ਜਿਵੇਂ ਹੁਣ ਪੰਜਾਬ ਦੇ ਵਿੱਚ ਕਿਹਾ ਜਾਂਦਾ ਸੀ ਕਿ ਅਰਵਿੰਦ ਕੇਜਰੀਵਾਲ ਕਹਿੰਦਾ ਕਿ ਮੈਂ ਰਾਜ ਕਰੂੰਗਾ, ਮੈਂ ਉੱਥੋਂ ਦੀ ਸੱਤਾ ਸੰਭਾਲਣੀ ਆ ਪੰਜਾਬ ਦੀ, ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਜਿਹੜੀ ਸਾਡੀ ਪੰਜਾਬ ਦੀ ਜਨਤਾ ਹੈ ਉਹ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ, ਜਿਹੜੇ ਕਿ ਅਸਤੀਫਾ ਦੇ ਚੁੱਕੇ ਨੇ ਦਿੱਲੀ ਦੇ ਵਿੱਚੋਂ, ਉਹਨਾਂ ਨੂੰ ਕਿਵੇਂ ਕਬੂਲ ਕਰੂਗੀ? ਕਿਉਂਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਇੱਕ ਪੰਜਾਬੀ ਭਾਈਚਾਰੇ ਦੇ ਵਿੱਚ ਆਉਂਦਾ, ਤਾਂ ਉਸ ਬੰਦੇ ਨੇ ਵੀ ਪੰਜਾਬ ਦੀ ਬਾਂਹ ਨਹੀਂ ਫੜੀ, ਤਾਂ ਫੇਰ ਤੁਸੀਂ ਦਿੱਲੀ ਵਾਲੇ ਆਪਣੀ ਰਾਜਨੀਤੀ ਚਮਕਾਉਣ ਦੇ ਲਈ, ਆਪਣੀ ਕੁਰਸੀ ਨੂੰ ਇੱਕ ਹਾਸਲ ਕਰਨ ਦੇ ਲਈ ਪੰਜਾਬ ਦੀ ਸੱਤਾ ਪਾਉਣਾ ਚਾਹੁੰਦੇ ਹੋ, ਤਾਂ ਇਹ ਤੁਹਾਡਾ ਭੁਲੇਖਾ ਹੈ। ਕਿਉਂਕਿ ਪੰਜਾਬ ਦੀ ਜਨਤਾ ਜਦੋਂ ਸਾਡੇ ਹੀ ਪੰਜਾਬੀਆਂ ਨੂੰ ਨਕਾਰ ਰਹੀ ਹੈ, ਜਦੋਂ ਸਾਡੇ ਹੀ ਪੰਜਾਬੀ ਸਾਡੇ ਕੰਮ ਨਹੀਂ ਆ ਰਹੇ, ਸਿੱਖ ਚਿਹਰੇ ਹੋ ਕੇ ਸਿੱਖਾਂ ਦੇ ਵਿਰੋਧੀ ਬਣੇ ਬੈਠੇ ਨੇ, ਤੇ ਤੁਹਾਡਾ ਤਾਂ ਸਾਡੇ ਨਾਲ ਕੋਈ ਦੂਰ ਦੂਰ ਤੱਕ ਲੈਣਾ ਦੇਣਾ ਨਹੀਂ, ਕੋਈ ਮੇਲ ਤਾਲ ਨਹੀਂ ਪੈਂਦਾ। ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਤੁਹਾਡੀਆਂ ਇਹ ਸਾਰੀਆਂ ਸੁਪਨਿਆਂ ਦੀਆਂ ਗੱਲਾਂ ਹੋਣ, ਕਿਉਂਕਿ ਅਰਵਿੰਦ ਕੇਜਰੀਵਾਲ ਕਿੱਥੇ ਬੈਠਾ? ਦਿੱਲੀ। ਸਾਡੇ ਪੰਜਾਬ ਦੇ ਵਿੱਚ ਡੰਕਾ ਕਿਹਦਾ? ਅਰਵਿੰਦ ਕੇਜਰੀਵਾਲ ਦਾ। ਜਿਹੜੀ ਗੱਲ ਹੁੰਦੀ ਹੈ ਦਿੱਲੀਓਂ ਪਾਸ ਹੁੰਦੀ ਹੈ, ਤਾਂ ਸਾਡੇ ਮੁੱਖ ਮੰਤਰੀ ਦੀ ਨੀਂਦ ਖੁੱਲਦੀ ਹੈ, ਤਾਂ ਫੇਰ ਉਹ ਕੁਝ ਕਰਦਾ। ਤਾਂ ਪੰਜਾਬ ਦੇ ਜਿੰਨੇ ਵੀ ਮੁੱਦੇ ਨੇ ਉਹ ਸਾਰੇ ਵਿਚਾਲੇ ਲਟਕ ਰਹੇ ਨੇ। ਜਿਹੜੇ ਮੁੱਦਿਆਂ ਨੂੰ ਰੱਖ ਕੇ ਸਾਹਮਣੇ ਸਰਕਾਰ ਬਣਾਈ ਹੈ, ਜਨਤਾ ਦੇ ਸਾਹਮਣੇ ਜਿਹੜੇ ਮੁੱਦੇ ਰੱਖੇ ਗਏ ਨੇ, ਉਸ ਤੋਂ ਬਾਅਦ ਸਰਕਾਰ ਬਣਦੀ ਹੈ, ਤਾਂ ਉਹਨਾਂ ਮੁੱਦਿਆਂ ਦੇ ਉੱਤੇ ਮੈਨੂੰ ਇਹ ਦੱਸੋ ਵੀ ਕਿਹੜੇ ਮੁੱਦੇ ਦੇ ਉੱਤੇ ਸਾਡੇ ਪੰਜਾਬ ਦੇ ਵਿੱਚ ਕੋਈ ਸਫਲਤਾ ਮਿਲੀ ਹੋਵੇ ਸਾਡੇ ਲੋਕਾਂ ਨੂੰ। ਤਾਂ ਪੰਜਾਬ ਦੇ ਵਿੱਚੋਂ ਸਰਕਾਰ ਤਾਂ ਦੇਖੋ ਡਿੱਗੀ ਹੋਈ ਹੈ, ਤਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀ ਸਰਕਾਰ ਦਾ ਸਫਾਇਆ ਹੋਣਾ ਤੈਅ ਹੈ। ਇੱਕ ਇੱਕ ਮੁੱਖ ਮੰਤਰੀ, ਬੀਤੇ ਦਿਨ 8 ਐਮਐਲਏ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਦੂਜੇ ਪਾਸੇ ਭਗਵੰਤ ਮਾਨ ਤੇ ਰੇਡ ਪੈ ਜਾਂਦੀ ਹੈ। ਤੀਸਰਾ ਨੰਬਰ ਅਨਮੋਲ ਗਗਨ ਮਾਨ ਹੈ ਜਿਹੜੀ, ਇਸ ਤੇ ਵੀ ਵੱਡਾ ਐਕਸ਼ਨ ਹੋਣ ਦੀ ਜਿਹੜੀ ਕਿ ਸੰਭਾਵਨਾ ਹੈ, ਜੇਲ੍ਹ ਜਾਣ ਤੱਕ ਦਾ ਪ੍ਰਾਵਧਾਨ ਯਾਨੀ ਲੋਕਾਂ ਵੱਲੋਂ ਵੀ ਸਮਝਿਆ ਜਾ ਰਿਹਾ। ਤਾਂ ਦੂਜੇ ਪਾਸੇ ਅਰਵਿੰਦ ਕੇਜਰੀਵਾਲ, ਜਿਹੜਾ ਕਿ ਦਿੱਲੀ ਦਾ ਮੁੱਖ ਮੰਤਰੀ ਹੈ, ਉਹਦੇ ਤੇ ਜਿਹੜਾ ਕਿ ਅਸਤੀਫਾ ਲਿਆ ਹੀ ਹੈ, ਪਰ ਅੱਜ ਜਿਹੜਾ ਆਤਿਸ਼ੀ ਤੇ ਵੀ ਬਹੁਤ ਵੱਡਾ ਐਕਸ਼ਨ ਹੋ ਗਿਆ। ਜਿਹੜੀ ਮੌਜੂਦਾ ਹੁਣ ਇਸ ਵਕਤ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਹੈ ਦਿੱਲੀ ਦੇ ਵਿੱਚ, ਉਸ ਤੇ ਵੀ ਬਹੁਤ ਵੱਡਾ ਐਕਸ਼ਨ ਹੋਇਆ, ਉਹਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਇਹਨਾਂ ਦੀ ਜਿਹੜੀ ਪਾਰਟੀ ਹੈ, ਦਰਅਸਲ ਇਹਨਾਂ ਨੇ ਇੱਕ ਬਦਨਾਮ ਕੀਤਾ ਸੀ ਬੀਜੇਪੀ ਨੂੰ। ਦੇਖੋ ਗੱਲ ਕਿੱਥੇ ਆ ਕੇ ਜੁੜਦੀ ਹੈ। ਅਰਵਿੰਦ ਕੇਜਰੀਵਾਲ ਕਹਿੰਦਾ ਕਿ ਬੀਜੇਪੀ ਨੇ ਸਾਡੇ ਨਾਲ ਧੱਕਾ ਕੀਤਾ ਤੇ ਮੈਨੂੰ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ, ਜਦੋਂ ਕਿ ਸ਼ਰਾਬ ਦੇ ਘੁਟਾਲੇ ਦੇ ਉਹਦੇ ਉੱਤੇ ਆਰੋਪ ਲੱਗੇ ਸੀ। ਦੂਜੇ ਪਾਸੇ ਸਿੱਖਾਂ ਦੇ ਨਾਲ ਇੱਥੇ ਵਖਰੇਵੇਂ ਕਰਦੀ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਤਾਂ ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕਰ ਦਿੰਦੀ ਹੈ। ਤਾਂ ਫੇਰ ਕਹਿੰਦੇ ਨੇ ਸਾਨੂੰ ਇਹਨਾਂ ਤੋਂ ਤਾਂ ਡਰ ਲੱਗਦਾ, ਇਹ ਤਾਂ ਵੱਖਵਾਦੀ ਨੇ, ਤਾਂ ਇਹਨਾਂ ਤੇ ਤਾਂ ਐਨਐਸਏ ਲੱਗਣੀ ਚਾਹੀਦੀ ਹੈ। ਤਾਂ ਹੁਣ ਲੋਕ ਤਾਂ ਇਹ ਵੀ ਮੰਗ ਕਰ ਰਹੇ ਨੇ ਵੀ ਦੋਨਾਂ ਤੇ ਤਿੰਨਾਂ ਤੇ ਲੱਗਣੀ ਚਾਹੀਦੀ ਹੈ, ਜਿਨ੍ਹਾਂ ਨੇ ਡਿਬਰੂਗੜ੍ਹ ਦੇ ਵਿੱਚ ਬੰਦ ਕਰਵਾਏ ਨੇ ਸਿੰਘ। ਇੱਕ ਤਾਂ ਸੀਐਮ ਭਗਵੰਤ ਮਾਨ ਦਾ ਨਾਮ ਲੈ ਰਹੀ ਹੈ ਜਨਤਾ, ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੂੰ ਵੀ ਨਾਮ ਨਾਲ ਹੀ ਦੋਸ਼ੀ ਠਹਿਰਾਇਆ ਜਾ ਰਿਹਾ, ਕਿਉਂਕਿ ਉਹੀ ਇਹਨਾਂ ਦਾ ਹੈੱਡਕੁਆਟਰ ਹੈ ਉਹਨਾਂ ਦਾ, ਜਿਹੜੀ ਕਿ ਆਮ ਆਦਮੀ ਪਾਰਟੀ ਹੈ, ਉਹ ਸਾਰਿਆਂ ਦਾ ਸੁਪਰੀਮੋ ਆ, ਯਾਨੀ ਹੈੱਡ ਆ ਉਹਨਾਂ ਦਾ, ਗੁਰੂ ਆ, ਤਾਂ ਉਹਨੂੰ ਤਾਂ ਪਹਿਲਾਂ ਸ਼ਿਕੰਜੇ ਦੇ ਵਿੱਚ ਲੈਣਾ ਚਾਹੀਦਾ, ਕਿਉਂਕਿ ਹੁਣ ਪੰਜਾਬ ਦੇ ਵਿੱਚੋਂ ਆਵਾਜ਼ ਉੱਠਣੀ ਸ਼ੁਰੂ ਹੋ ਗਈ ਆ ਪੰਜਾਬ ਦੇ ਲੋਕਾਂ ਦੀ ਕਿ ਅਸੀਂ ਅੰਮ੍ਰਿਤਪਾਲ ਸਿੰਘ ਦੇ ਨਾਲ ਆ, ਜਿੰਨੇ ਕਿ ਸਾਡੀ ਨੌਜਵਾਨੀ ਬਚਾਉਣ ਦੀ ਉਹਨੇ ਗੱਲ ਕੀਤੀ ਸੀ। ਪੰਜਾਬ ਦੀ ਸਰਕਾਰ ਨੇ ਸਾਡੇ ਨੌਜਵਾਨੀ ਦਾ ਘਾਣ ਹੀ ਕੀਤਾ। ਇਹਨਾਂ ਦੇ ਰਾਜ ਦੇ ਵਿੱਚ ਨਾ ਸਾਡੇ ਕੋਈ ਗਰੀਬ ਤਬਕੇ ਦੇ ਲੋਕਾਂ ਨੂੰ ਕੋਈ ਇਹਨਾਂ ਦਾ ਕੋਈ ਫਾਇਦਾ ਹੋਇਆ ਔਰ ਨਾ ਕਿਸੇ ਕਿਸਾਨ ਭਾਈਚਾਰੇ ਨੂੰ ਫਾਇਦਾ ਹੋਇਆ, ਨਾ ਹੀ ਕਿਸੇ ਦੁਕਾਨਦਾਰ ਵਪਾਰੀ ਨੂੰ ਫਾਇਦਾ ਹੋਇਆ, ਕਿਉਂਕਿ ਲੋਕ ਸਾਰੇ ਅੱਕੇ ਹੋਏ ਨੇ। ਪੰਜਾਬ ਦੇ ਵਿੱਚ 2027 ਦੇ ਵਿੱਚ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਖਾਲਸਾ ਮੁੱਖ ਮੰਤਰੀ ਹੋਣਗੇ। ਅੱਗੇ ਹੁਣ ਤੁਹਾਡੀ ਪ੍ਰਤੀਕਿਰਿਆ ਕੀ ਆਉਂਦੀ ਹੈ, ਪੰਜਾਬ ਵਾਲਿਆਂ ਨੂੰ ਪਤਾ। ਤੁਸੀਂ ਜ਼ਰੂਰ ਲਿਖਿਓ ਕਮੈਂਟ, ਆਪਣੇ ਵਿਚਾਰ ਲਿਖਿਓ ਤਾਂ ਕਿ ਮੈਨੂੰ ਪਤਾ ਲੱਗੇ ਪੰਜਾਬ ਦੀ ਜਨਤਾ ਕੀ ਚਾਹੁੰਦੀ ਹੈ, ਔਰ ਮੈਂ ਤੁਹਾਡੇ ਰਿਪਲਾਈ ਜ਼ਰੂਰ ਦੇਵਾਂਗਾ। ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।